ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਆ ਜੀ ਆਪਾਂ ਗੋਭੀ ਚੋਂ ਪਾਣੀ ਕੱਢਣ, ਕਿਉਂਕਿ ਬਾਰਿਸ਼ ਤਾਂ ਕੱਲ੍ਹ ਥੋੜ੍ਹੀ ਪਈ ਆ, ਰੁਕ ਗਿਆ ਮੀਂਹ ਤਾਂ, ਤੇ ਅੱਜ ਬੱਦਲਵਾਈ ਤਾਂ ਵੈਸੇ ਫੇਰ ਬਣੀ ਵੀ ਆ, ਤੇ ਵੇਖਾਂਗੇ ਮੌਕੇ ਤੇ ਕੀ ਬਣਦਾ। ਤੇ ਆਪਾਂ ਨਿੱਕੀ ਨਾ 2 ਦੀ ਮੋਟਰ ਲਿਆਂਦੀ ਤਿਆਰ ਕਰਾ ਕੇ ਪਾਣੀ ਚੱਕਣ ਨੂੰ ਗੋਭੀ ਚੋਂ। ਹੁਣ ਫਿਟਿੰਗ ਕਰਨ ਲੱਗੇ ਆ ਉਹਦੀ। ਆਹ ਮੋਟਰ ਤਿਆਰ ਕਰਾਈ ਆਪਾਂ ਕੱਲ੍ਹ ਗੋਭੀ ਚੋਂ ਪਾਣੀ ਚੱਕਣ ਨੂੰ। ਵੈਸੇ ਪਾਣੀ ਤਾਂ ਥੱਲੇ ਹੋ ਗਿਆ ਬਹੁਤ। ਇਹਦੀ ਆਪਾਂ ਕਰਦੇ ਹਾਂ ਹੁਣ ਫਿਟਿੰਗ, ਤੇ ਫਿਟਿੰਗ ਕਰਕੇ ਫੇਰ ਚਲਾਵਾਂਗੇ ਇਹਨੂੰ। ਇੱਧਰ ਆਪਣਾ ਖਾਲਾ ਜਾਂਦਾ ਇੱਧਰ ਨੂੰ, ਵਾਹਣ ਅੱਗੇ ਹੈਗਾ, ਤੇ ਇਹਦੇ 'ਚ ਪਾਣੀ ਸਿੱਟਣ ਲੱਗੇ ਆਪਾਂ ਗੋਭੀ ਵਾਲਾ ਚੱਕ ਕੇ, ਕਿਉਂਕਿ ਇੱਧਰ ਤਾਂ ਨਾਲ ਝੋਨੇ 'ਚ ਵੀ ਪਾਣੀ ਸੁਕਾਉਣਾ ਆਪਾਂ, ਨਿਸਰਿਆ ਖੜ੍ਹਾ ਨਾਲ। ਇਹ 15 ਕੁ ਦਿਨਾਂ ਤੱਕ ਵੱਢਣ ਵਾਲਾ ਹੋ ਜਾਣਾ। ਤੇ ਇਹਦੀ ਫਿਟਿੰਗ ਕਰੀ ਜਾਂਦੇ ਆਪਾਂ। ਆਹ ਆਪਾਂ ਇਹਦੇ ਨਾਲ ਸੁੰਡ ਪਾਈਪ ਲਿਆਂਦੀ ਤਿਆਰ ਕਰਾ ਕੇ ਨਾਲ, ਕਿਉਂਕਿ ਆਵੇ ਨਾ ਕੁਛ ਪਾਣੀ ਘਟ ਗਿਆ ਕੱਲ੍ਹ ਨਾਲੋਂ, ਤੇ ਪੱਤੇ ਵੀ ਦਿਖਣ ਲੱਗ ਗਏ ਗੋਭੀ ਦੇ। ਤੇ ਉਂਝ ਜਿਵੇਂ ਜਿਵੇਂ ਪਾਣੀ ਘਟਦਾ ਜਾਂਦਾ, ਉਵੇਂ ਉਵੇਂ ਗੋਭੀ ਨੇ ਨਾ ਆਪਣੇ ਮੁੱਢ ਉਹ ਖੜ੍ਹੀ ਹੁੰਦੀ ਜਾਂਦੀ ਗੋਭੀ। ਐਡੀ ਛੇਤੀ ਤਾਂ ਵੈਸੇ ਕੁਛ ਨਹੀਂ ਹੁੰਦਾ ਮੈਨੂੰ ਲੱਗਦਾ ਹੁਣ, ਬਸ ਉੱਤੋਂ ਵਾਹਿਗੁਰੂ ਸੁੱਖ ਰੱਖੇ। ਹਾਂਜੀ, ਹੋ ਰਹੀ ਆਪਣੀ ਮੋਟਰ ਫਿੱਟ। ਤੇ ਇੱਥੇ ਆਪਾਂ ਨਾ ਪਾਣੀ ਪੈਂਦਾ ਹੁੰਦਾ ਆਪਣੀ ਵੱਡੀ ਮੋਟਰ ਦਾ, ਡਿੱਗੀ ਬਣੀ ਵੀ ਇੱਥੇ ਤੇ ਮੂੰਹੇ 'ਚ, ਤੇ ਇੱਥੇ ਟੋਆ ਬਣਿਆ ਵਿਆ, ਇਹ ਸਾਰਾ ਪਾਣੀ ਇਸ ਟੋਏ 'ਚ ਆ ਜਾਣਾ। ਤੇ ਇਸੇ ਕਰਕੇ ਆਪਾਂ ਨਾ ਉਹ ਸਿਸਟਮ ਨਾਲ ਮੋਟਰ ਫਿੱਟ ਕਰਨ ਲੱਗੇ ਆ ਵੀ ਜਿਹੜਾ ਇੱਥੋਂ ਸਾਰੇ ਵਾਹਣ ਦਾ ਪਾਣੀ ਖਿੱਚਿਆ ਜਾਵੇ। ਕੀ ਚਾਬੀਆਂ? ਲੈ। ਇਹਨੂੰ ਨਾ ਹੁਣ ਥੱਲੇ ਕਰਕੇ ਰੱਖ ਲਾ ਨਾ, ਇੱਥੇ ਥੱਲੇ ਪਲੇਟ ਰੱਖ ਦੇ, ਇੱਥੇ ਠੀਕ ਆਊਗੀ ਹਨਾ, ਕਿਉਂਕਿ ਉਵੇਂ ਨਾ ਆਪਣੀ ਪਾਈਪ ਉੱਚੀ ਰਹਿ ਜਾਣੀ ਆ। ਇੱਕ ਨਾ ਇਹਦਾ ਇਹ ਚੀਜ਼ ਖਿਆਲ ਰੱਖੀਂ ਵੀ ਆਹ ਨਾ ਪੱਖੀ ਨਾ ਕਾਹੇ ਨਾਲ ਅੜੇ, ਵੀ ਜੇ ਪੱਖੀ ਅੜ ਕੇ ਟੁੱਟ ਟੁੱਟ ਗਈ ਨਾ, ਮੋਟਰ ਦਾ ਗਰਮ ਹੋਣ ਦਾ ਚੱਕਰ ਆ। ਇਹਦੇ ਆਸਾ ਪਾਸਾ ਸਾਫ਼ ਕਰ ਦੇ। ਤੇ ਮੈਂ ਕਹਿਣਾ ਇਹਦੇ ਪਾਈਪ ਨਾਲ ਵੀ ਨਾ ਕੁਛ ਰੋੜਾ ਰੱਪਾ ਜਿਹਾ ਬੰਨ੍ਹ ਦਈਏ ਨਾ, ਵੀ ਜਿਹੜਾ ਵਿੱਚ ਡਿੱਗ ਪਏ ਚੰਗੀ ਤਰ੍ਹਾਂ ਪਾਣੀ ਦੇ। ਆ ਬਸ ਆਹ ਪੱਟ ਦੇ ਘਾਹ ਘੂ, ਘਾਹ ਅੜੂਗਾ, ਹੋਰ ਤਾਂ ਨਹੀਂ ਕੁਛ ਵੀ ਅੜਦਾ।
ਇਹ ਦੋ ਦੀ ਮੋਟਰ ਤਿਆਰ ਕਰਾਈ ਆਪਾਂ। ਤੇ ਪਾਣੀ ਵੇਖਦੇ ਆਂ ਵੀ ਇਹ ਕਿੰਨਾ ਕੁ ਚੱਕਦੀ ਆ ਹੁਣ ਇਹਨੂੰ ਚਾਲੂ ਕਰਕੇ। ਹੈਗੀ ਕਿ ਨਹੀਂ, ਹੈ ਨਾ?
ਉੱਥੋਂ ਤੱਕ ਤਾਰ ਨਹੀਂ ਜਾਣੀ।
ਸੁੱਚ ਲਾ ਕੇ ਵੇਖ ਲੈਨੇ ਆਂ।
ਤਾਰ ਨਹੀਂ ਜਾਣੀ।
ਤਾਰ ਤਾਂ ਫਿਰ ਕਰ ਲਾਂਗੇ ਨਾ ਆਪਾਂ ਇਹਦਾ, ਉਹ ਤਾਂ ਸੁੱਚ ਲਾ ਕੇ ਵੇਖ ਲਈਏ।
ਇੱਧਰ ਦਾ।
ਇਹਨੂੰ ਪੱਕੇ ਕਰ ਦੀਂ ਜੋੜਾਂ ਨੂੰ ਕਿ ਨਹੀਂ? ਨਹੀਂ, ਸੁੱਚ ਲਾਇਆ ਜਗਣਾ ਨਾ ਇਹ। ਉਹ ਜੈਂਪਰ ਟੁੱਟਿਆ ਪਿਆ ਉੱਤੋਂ।
ਵੱਡੀ ਲੈਣ ਦਾ।
ਹਾਂ, ਰਹਿਣ ਦੇ ਬਸ। ਇਹਨੇ ਪਾਣੀ ਨਾ ਹਜੇ ਚੱਕਿਆ ਨਹੀਂਗਾ ਤੇ ਦੇਖਦੇ ਆਂ ਵੀ ਕੀ ਬਣਦਾ। ਤਾਂ ਕਰਕੇ ਹੁਣ ਪਾਣੀ ਪਾਉਣੇ ਇਹ ਚ ਵੀ, ਸ਼ਾਇਦ ਪਾਣੀ ਨਾਲ ਪਾਣੀ ਚੱਕ ਲੇ। ਇਹਦਾ ਚੱਕਰ ਤਾਂ ਕੋਈ ਨਹੀਂਗਾ ਛਿੰਦਿਆ ਹਨਾ, ਆਪਾਂ ਸਿੱਧੀ ਸੁੰਡ ਪਾਈਪ ਜੀ ਲਾਤੀ ਆ।
ਕੁਛ ਨਹੀਂ ਹੁੰਦਾ।
ਮੈਂ ਕਿਹਾ ਕੀ ਪਤਾ ਸ਼ਾਇਦ ਉਹਦੇ ਕਰਕੇ ਨਾ ਚੱਕਦੀ ਹੋਵੇ।
ਤਾਰਾਂ ਲਾਏਂਗਾ?
ਤਾਰਾਂ ਤਾਂ ਲਾ ਦਿੰਨੇ ਆ। ਇਹਨੂੰ ਅੱਗੋਂ ਹੱਥ ਜਿਹਾ ਲਾ ਲਾ ਹਨਾ, ਵੀ ਜਿਹੜਾ ਸੂਟਾ ਜਿਹਾ ਵੱਜ ਜੇ ਇਹਨੂੰ। ਚੱਲ ਪਈ ਵੀ ਮੋਟਰ ਆਪਣੀ।
ਗਰਮ ਗਰਮ ਤਾਂ ਨਹੀਂ ਹੁੰਦੀ ਮੋਟਰ?
ਨਹੀਂ, ਗਰਮ ਨਹੀਂ ਹੁੰਦੀ, ਇਹ ਪੱਖੀ ਲੱਗੀ ਵੀ ਨਾ। ਕਰ ਗਿਆ ਸਿਸਟਮ ਕੰਮ ਆਪਣਾ ਕਿ ਨਹੀਂ?
ਹੈਂ?
ਮੈਂ ਕਰ ਗਿਆ ਸਿਸਟਮ ਕੰਮ ਆਪਣਾ ਨਾ। 2 ਕੁ ਘੰਟਿਆਂ 'ਚ ਪਾਣੀ ਚੱਕ ਦੂਗੀ।
ਚੱਕ ਦੂ, ਚੱਕ ਦੂ ਆਰਾਮ ਨਾਲ ਹੀ।
ਹਾਂ।
ਆਰਾਮ ਨਾਲ ਹੀ ਚੱਕ ਦੂ।
ਆ ਚੰਗੀ ਤਰ੍ਹਾਂ ਖੋਲ ਦੇ ਇੱਥੋਂ ਛਿੰਦੇ, ਸਾਰੇ ਮੂੰਹ ਖੋਲ ਦੇ ਇਹਦੇ। ਲਓ ਵੀ ਮਿੱਤਰੋ, ਹੋ ਗਿਆ ਕੰਮ ਸ਼ੁਰੂ ਆਪਣਾ ਪਾਣੀ ਚੱਕਣ ਦਾ ਤੇ ਮੋਟਰ ਚੱਲ ਪਈ ਆ ਵਧੀਆ। ਸੁੰਡ ਪਾਈਪ ਆਪਾਂ ਉੱਥੇ ਵਿੱਚ ਸਿੱਟ ਕੇ ਤੇ ਇੱਧਰ ਡਿੱਗੀ 'ਚ ਪਾਣੀ ਪੈਂਦਾ ਕਰਤਾ। ਘੰਟੇ ਦੋਵਾਂ 'ਚ ਗੋਭੀ ਉਹ ਪਾਣੀ ਸਾਰਾ ਚੱਕਿਆ ਜਾਣਾ ਤੇ ਉਸ ਤੋਂ ਬਾਅਦ ਵੇਖਦੇ ਆਪਾਂ ਇਹਦੇ ਕੀ ਹਾਲਾਤ ਆ। ਮੌਸਮ ਤਾਂ ਇੱਕ ਵਾਰੀ ਤਾਂ ਉੱਤੋਂ ਸਾਫ਼ ਹੋ ਗਿਆ, ਬਾਕੀ ਬਾਰਿਸ਼ ਦਾ ਬਾਕੀ ਕੋਈ ਪਤਾ ਨਹੀਂ। ਇੰਨਾ ਵੀ ਇੱਕ ਵਾਰੀ ਇਹਨੂੰ ਸ਼ਾਮ ਤੱਕ ਸਾਹ ਮਿਲ ਗਿਆ ਨਾ ਪਾਣੀ ਚੱਕ ਕੇ, ਤੇ ਉਦੂੰ ਮਗਰੋਂ ਸਿਰ ਜਿਹਾ ਚੱਕ ਆਊਗੀ ਤੇ ਫੇਰ ਹਾਲਾਤ ਵੇਖਾਂਗੇ ਇਹਦੇ ਕੀ ਬਣਦੇ ਆ। ਪਾਣੀ ਤਾਂ ਮੋਟਰ ਦਾ ਬਹੁਤ ਆ ਇੰਨਾ, ਬੜਾ ਪਾਣੀ ਚੱਕੀ ਜਾਂਦੀ ਵੈਸੇ ਤਾਂ।